ਨਕੋਦਰ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਦੇ ਸਦਕਾ ਬਾਈ ਕਰੋੜ ਦੀ ਗ੍ਰਾਂਟ ਨਕੋਦਰ ਸ਼ਹਿਰ ਨੂੰ ਮਿਲੀ ਆ। ਬਾਈ ਕਰੋੜ ਦੀ ਜਿਹੜੀ ਗ੍ਰਾਂਟ ਮਿਲੀ ਆ, ਸਾਫ਼ ਪਾਣੀ ਦੇ ਲਈ ਮਿਲੀ ਆ। ਇਸ ਦੇ ਬਾਰੇ Ekta Lehar ਦੇ ਨਾਲ ਗੱਲਬਾਤ ਕਰਦੇ ਆ, ਕੀ ਕਿਹਾ ਬੀਬੀ ਇੰਦਰਜੀਤ ਕੌਰ ਮਾਨ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਆ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ, ਕੀ ਮਾਮਲਾ ਹੈਗਾ?
ਅਮ, ਅ, ਅੱਜ ਦਾ ਜਿਹੜਾ ਮੁੱਖ ਮੈਟਰ ਆ, ਉਹ ਨਕੋਦਰ ਸ਼ਹਿਰ ਨੂੰ ਲੈ ਕੇ ਸੀ ਕਿ ਵੀ ਨਕੋਦਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਬਹੁਤ ਜ਼ਿਆਦਾ ਕਮੀ ਸੀ। ਜਿੰਨੀਆਂ ਨਵੀਆਂ ਕਲੋਨੀਆਂ ਨੇ ਜਾਂ ਜਿੰਨੇ ਆਸੇ-ਪਾਸੇ ਸਾਡੀਆਂ ਐਸਸੀ ਆਬਾਦੀਆਂ ਨੇ, ਉਹਨਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਸੁਚਾਰੂ ਪ੍ਰਬੰਧ ਹੈ ਨਹੀਂ ਸੀ ਔਰ ਬਹੁਤ ਸਾਰੀਆਂ ਅ, ਐਸੀਆਂ ਥਾਵਾਂ ਸੀ ਜਿੱਥੇ ਪਾਣੀ ਮਿਕਸ ਹੋ ਕੇ ਆ ਰਿਹਾ ਸੀ, ਗੰਦਾ ਪਾਣੀ, ਲੋਕ ਪੀਣ ਵਾਸਤੇ ਮਜਬੂਰ ਸੀ ਔਰ ਬਹੁਤ ਸਾਰੀਆਂ ਐਸੀਆਂ ਥਾਵਾਂ ਜਿੱਥੇ ਹਜੇ ਤੱਕ ਨਗਰ ਕੌਂਸਲ ਦਾ ਪਾਣੀ ਪਹੁੰਚਿਆ ਹੀ ਨਹੀਂ ਸੀ। ਔਰ ਆਜ਼ਾਦੀ ਦੇ ਸਤੱਤਰ ਸਾਲ ਬਾਅਦ ਵੀ ਜੇ ਅਸੀਂ ਪੀਣ ਵਾਲਾ ਸਾਫ਼ ਪਾਣੀ ਨਾ ਦੇ ਸਕੀਏ ਤੇ ਇਸ ਤੋਂ ਵੱਡੀ ਨਲਾਇਕੀ ਹੋਰ ਕੋਈ ਨਹੀਂ ਹੁੰਦੀ। ਅ, ਮੈਂ ਡੇ ਵਨ ਤੋਂ ਹੀ, ਪਹਿਲੇ ਦਿਨ ਤੋਂ ਹੀ, ਅਸੀਂ ਸਭ ਤੋਂ ਪਹਿਲਾਂ ਮੇਰਾ ਮੈਂ ਸਾਰਾ ਘੁੰਮ ਕੇ ਦੇਖਿਆ ਸੀ ਵੀ ਜਿੱਥੇ ਜਿੱਥੇ ਕਿਤੇ ਵੀ ਪੀਣ ਵਾਲਾ ਪਾਣੀ, ਸਾਫ਼ ਪਾਣੀ ਨਹੀਂਗਾ ਔਰ ਸੰਬੰਧਿਤ ਮਹਿਕਮੇ ਨੂੰ ਉਹਦੇ ਐਸਟੀਮੇਟ ਵਗੈਰਾ ਬਣਾਉਣ ਨੂੰ ਸਾਰੇ ਕਹੇ ਹੋਏ ਸੀ। ਜਿਹੜਾ ਇਸ ਵੇਲੇ ਸਾਹਮਣੇ ਜਦੋਂ ਆਇਆ ਸੀ ਐਸਟੀਮੇਟ, ਜਦੋਂ ਬਣੇ ਸੀ, ਉਦੋਂ ਪੰਤਾਲੀ ਕਿਲੋਮੀਟਰ ਦਾ ਏਰੀਆ ਸੀਗਾ ਜਿਹਦੇ ਵਿੱਚ ਸਾਫ਼ ਪਾਣੀ ਜਿਹੜਾ ਪਹੁੰਚਾਉਣਾ ਸੀ ਅਸੀਂ, ਜਿਹੜਾ ਹੈ ਹੀ ਨਹੀਂ ਸੀ ਔਰ ਚਾਰ ਕਿਲੋਮੀਟਰ ਦਾ ਏਰੀਆ ਐਸਾ ਸੀ ਜਿਹਦੇ ਵਿੱਚ ਪਾਣੀ ਪਹਿਲਾਂ ਹੈਗਾ ਆ ਸਾਫ਼, ਲੇਕਿਨ ਉਹ ਇੰਨਾ ਬੁਰੀ ਬਦਤਰ ਹਾਲਤ ਦੇ ਵਿੱਚ ਹੈ ਜਾਂ ਪਾਈਪਾਂ ਉਹਦੀਆਂ ਗਲੀਆਂ ਹੋਈਆਂ ਨੇ ਜਾਂ ਨਾਲੀਆਂ ਦੇ ਵਿੱਚ ਦੀ ਜਾ ਰਹੀਆਂ, ਉਹ ਲੋਕ ਜਿਹੜੇ ਨਾ ਗੰਦਾ ਪਾਣੀ ਪੀਣ ਲਈ ਮਜਬੂਰ ਸੀ। ਤੇ ਇਸ ਕਰਕੇ ਇਹ ਜਿਹੜਾ ਅ, ਅਸੀਂ ਪੀਣ ਵਾਲੇ ਸਾਫ਼ ਪਾਣੀ ਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ। ਪਹਿਲਾਂ ਪਾਣੀ, ਸੀਵਰ, ਸਫਾਈ, ਇਹ ਤਿੰਨ ਚੀਜ਼ਾਂ ਮੁੱਖ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਇਨਸਾਨ ਦੀਆਂ ਨੇ, ਸਭ ਤੋਂ ਪਹਿਲੀਆਂ ਇਹੀ ਨੇ ਕਿ ਸਾਫ਼ ਪਾਣੀ ਪੀਣ ਲਈ ਹੋਵੇ, ਸੀਵਰੇਜ ਸਾਡੇ ਜਿਹੜੇ ਉਹ ਚੱਲਦੇ ਹੋਣ, ਪੂਰੇ ਸ਼ਹਿਰ ਦੇ ਵਿੱਚ ਸੀਵਰ ਹੋਵੇ ਔਰ ਨਾਲ ਦੀ ਨਾਲ ਸ਼ਹਿਰ ਦੀ ਸਫਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ। ਬਾਕੀ ਸਾਰੀਆਂ ਜਿਹੜੀਆਂ ਡਿਵੈਲਪਮੈਂਟਸ ਨੇ ਉਹ ਨਾਲ ਦੀ ਨਾਲ ਚੱਲਦੀਆਂ ਰਹਿੰਦੀਆਂ।
ਮੈਮ, ਜੇ ਗੱਲ ਕਰੀਏ ਨਕੋਦਰ ਬੱਸ ਸਟੈਂਡ ਦੀ, ਉਹ ਉਹਦਾ ਜਿਹੜਾ ਪ੍ਰੋਸੈਸ ਹੈਗਾ ਕਿੱਥੇ ਤੱਕ ਪਹੁੰਚਿਆ?
ਅ, ਤਕਰੀਬਨ ਤਕਰੀਬਨ ਅਸੀਂ ਹੁਣ ਮੀਟਿੰਗ ਜਿਹੜੀ ਅਗਲੀ ਕਰਾਂਗੇ, ਉਹਦੇ ਵਿੱਚ ਜਿਹੜੀ ਕੋਈ ਰਹਿੰਦੀ ਕਾਰਵਾਈ ਹੈ ਉਹਨੂੰ ਪੂਰੀ ਕਰਕੇ ਤੇ ਬੱਸ ਸਟਾਪ ਦਾ ਕੰਮ ਜਿਹੜਾ ਢਾਵਾ ਢਵਾਈ ਦਾ ਸਟਾਰਟ ਹੋਊਗਾ। ਔਰ ਜਿਹੜਾ ਵਾਟਰ ਸਪਲਾਈ ਦਾ ਮੈਂ ਤੁਹਾਨੂੰ ਦੱਸ ਰਹੀ ਸੀ, ਉਹਦੇ ਵਿੱਚ ਪੰਤਾਲੀ ਕਿਲੋਮੀਟਰ ਜਿਹੜੀ ਨਵੀਂ ਪਾਈਪਲਾਈਨ ਪਏਗੀ ਔਰ ਬਹੁਤ ਸਾਰੀਆਂ ਥਾਵਾਂ ਐਸੀਆਂ ਨੇ ਜਿੱਥੋਂ ਮੈਂ ਉਹ ਐਸਟੀਮੇਟ ਜਿਹੜੇ ਨਾ ਹੁਣ, ਕਿਉਂਕਿ ਬਾਰ-ਬਾਰ ਇਹੀ ਹੁੰਦਾ ਕਿ ਇੰਟਰਲੋਕ ਪੱਟ-ਪੱਟ ਕੇ ਅਸੀਂ ਦੁਬਾਰਾ ਪਾਈਪਲਾਈਨਾਂ ਪਾਉਂਦੇ ਹਾਂ, ਬਹੁਤ ਸਾਰੀਆਂ ਐਸੀਆਂ ਥਾਵਾਂ ਨੇ ਜਿੱਥੋਂ ਅਸੀਂ ਉਹ ਲਾਈਨਾਂ ਦੋਨੋਂ ਪਾਸੇ ਬਾਹਰ ਦੀ ਜਿਹੜੇ ਐਸਟੀਮੇਟ ਲਗਵਾਏ ਸੀ ਤਾਂ ਕਿ ਇੰਟਰਲੋਕ ਨਾ ਪੱਟੀ ਜਾ ਸਕੇ। ਔਰ ਚਾਰ ਕਿਲੋਮੀਟਰ ਜਿਹੜੀ ਅਸੀਂ ਪੁਰਾਣੀ ਪਾਈਪਲਾਈਨ ਆ ਉਹਨੂੰ ਪਾਵਾਂਗੇ, ਉਹ ਵੀ ਪਾਈਪਲਾਈਨ ਜਿਹੜੀ ਉਹ ਨਾਲੀਆਂ ਤੋਂ ਬਾਹਰ ਦੀ ਪਾਈ ਜਾਊਗੀ, ਇਹ ਨਹੀਂ ਕਿ ਜ਼ਮੀਨ ਨੂੰ ਦੁਬਾਰਾ ਪੱਟਿਆ ਜਾਵੇ। ਕ- ਕੁੱਲ ਬਾਈ ਕਰੋੜ ਰੁਪਈਆ ਜਿਹੜਾ ਉਹ ਪਰਸੋਂ ਦੀ ਮੀਟਿੰਗ ਦੇ ਵਿੱਚ ਨਕੋਦਰ ਵਾਸਤੇ ਸੈਂਕਸ਼ਨ ਹੋਇਆ, ਸਿਰਫ ਸਾਫ਼ ਪਾਣੀ ਵਾਸਤੇ ਬਾਈ ਕਰੋੜ ਰੁਪਇਆ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਦੀ ਮੀਟਿੰਗ ਹੋਣ ਵਾਲੀ ਹੈ, ਉਹਦੇ ਵਿੱਚ ਬਹੁਤ ਸਾਰੇ ਰਹਿੰਦੇ ਪ੍ਰੋਜੈਕਟ ਨੇ ਜਿਹੜੇ ਕੰਮਕਾਰ, ਜਿਹੜੀਆਂ ਗਲੀਆਂ ਸਾਡੀਆਂ ਸੀਵਰ ਦੇ ਦੌਰਾਨ ਰਹਿ ਗਈਆਂ ਸੀ, ਉਹ ਸਾਰੇ ਕੰਮ ਜਿਹੜੇ ਉਹ ਪਾਏ ਜਾਣਗੇ। ਲਾਇਬ੍ਰੇਰੀ ਅ, ਜਿਹੜੀ ਆ ਉਹ ਅਸੀਂ ਜਲਦੀ ਸਟਾਰਟ ਕਰਨ ਜਾ ਰਹੇ ਆ। ਔਰ ਤੁਸੀਂ ਦੇਖਿਆ ਹੋਣਾ ਸ਼ਹਿਰ ਦੀਆਂ ਪਾਰਕਾਂ ਦੇ ਵਿੱਚ ਕਾਫੀ ਸੁਧਾਰ ਹੋ ਗਿਆ, ਬਹੁਤ ਸਾਰੀਆਂ ਪਾਰਕਾਂ, ਬਹੁਤ ਸੋਹਣਾ ਗਗਨ ਪਾਰਕ ਨੂੰ ਜੇ ਲੈ ਲਈਏ ਤੇ ਬੜਾ ਸੁੰਦਰ ਦਿਖਣ ਲੱਗ ਪਿਆ ਗਗਨ ਪਾਰਕ ਅ, ਜਿਹੜੀ ਬਣ ਰਹੀ ਆ। ਔਰ ਸਾਡੇ ਕੋਲ ਜਿਹੜਾ ਸਾਡਾ ਬੈਡਮਿੰਟਨ ਸਟੇਡੀਅਮ ਅਸੀਂ ਬਣਾ ਰਹੇ ਸੀ, ਉਹਦੇ ਵਾਸਤੇ ਵੀ ਪੈਸੇ ਮੈਂ ਤਾਂ ਕੌਂਸਲ ਨੂੰ ਰਿਕੁਐਸਟ ਕੀਤੀ ਸੀ ਕਿ ਵੀ ਤੁਸੀਂ ਸਾਨੂੰ ਦੇ ਦਿਓ, ਅਸੀਂ ਜਿਹੜੇ ਹੋਰ ਅਸੀਂ ਦਸ ਲੱਖ ਰੁਪਇਆ ਉੱਤੇ ਪਹਿਲਾਂ ਲਾ ਲਿਆ ਸੀ, ਹੋਰ ਪੈਸਿਆਂ ਦੀ ਜ਼ਰੂਰਤ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਵਿਵੇਕੀ ਗ੍ਰਾਂਟ ਦੇ ਵਿੱਚੋਂ ਹੋਰ ਪੈਸੇ ਦੇ ਦਿੰਦੀ। ਉਹ ਕਹਿੰਦੇ ਨਹੀਂ ਜੀ, ਅਸੀਂ ਐਸਟੀਮੇਟ ਜਿਹੜਾ ਇਹਦਾ ਬਣਾਇਆ ਹੋਇਆ, ਉਹ ਵੀ ਕੰਮ ਜਿਹੜਾ ਕੰਟੀਨਿਊਸਲੀ ਚੱਲ ਰਿਹਾ, ਬਹੁਤ ਸੋਹਣਾ ਚੱਲ ਰਿਹਾ। ਬਹੁਤ ਸਾਰੇ ਹੋਰ ਕੰਮ ਸ਼ਹਿਰ ਦੇ ਵਿੱਚ ਹੈ ਜਿਹੜੇ ਲਗਾਤਾਰ ਜਿਹੜਾ ਸ਼ਹਿਰ ਆ ਉਹ ਹੁਣ ਜਿਹੋ ਜਿਹਾ ਅਸੀਂ ਮਿੱਥੇ ਹੋਏ ਨੇ ਨਿਸ਼ਾਨੇ ਉਹਨਾਂ ਵੱਲ ਨੂੰ ਵੱਧ ਰਿਹਾ। ਇਹ ਨਹੀਂ ਕਿ ਅਸੀਂ ਪੂਰੇ ਕਰ ਲਏ ਹੋਏ, ਉਹਨਾਂ ਵੱਲ ਨੂੰ ਵੱਧ ਰਿਹਾ। ਸਾਫ ਸਫਾਈ ਦੇ ਤੌਰ ਤੇ ਵੀ ਰੋਜ਼ ਮੈਨੂੰ ਜਿਹੜਾ ਸਾਡਾ ਸੁਪਰਡੈਂਟ ਹੈ ਸਫਾਈ ਵਾਲਾ, ਉਹ ਡੇਲੀ ਨਵੀਆਂ ਥਾਵਾਂ ਤੇ ਸਫਾਈ ਕਰ ਕਰਕੇ ਮੈਨੂੰ ਨਾਲ ਦੀ ਨਾਲ ਮੈਂ ਉਹਦੇ ਕੋਲੋਂ ਪਿਕਚਰਸ ਮੰਗਵਾਉਂਦੀ ਹਾਂ ਕਿ ਕਿੱਥੇ ਕੰਮ ਚੱਲ ਰਿਹਾ, ਕਿੱਥੇ ਸਫਾਈ ਹੋ ਰਹੀ ਹੈ। ਜਿਹੜੀਆਂ ਚੀਜ਼ਾਂ ਮੇਰੇ ਧਿਆਨ ਦੇ ਵਿੱਚ ਆਉਣੀਆਂ ਉੱਥੇ ਫਿਰ ਸਫਾਈ ਹੁੰਦੀ, ਜਾਂ ਲੋਕ ਮੈਨੂੰ ਦੱਸਦੇ ਆ, ਮੈਂ ਉੱਥੇ ਵੀ ਸਾਰਾ ਸਫਾਈ ਦਾ ਖਾਸ ਖਿਆਲ ਰੱਖ ਰਿਹਾ। ਔਰ ਮੇਨ ਜਿਹੜਾ ਸਾਡਾ ਸ਼ਹਿਰ ਦੀ ਐਂਟਰੈਂਸ ਹੈ, ਉਹਦੀ ਬਿਊਟੀਫਿਕੇਸ਼ਨ ਜਿਹੜੀ ਉਹ ਸਟਾਰਟ ਹੋ ਗਈ ਹੋਈ ਆ। ਉਹਨੂੰ ਅਸੀਂ ਸਾਈਡਾਂ ਤੋਂ ਗ੍ਰਿਲਿੰਗ ਕਰਾਂਗੇ ਕਿ ਜਿਹੜਾ ਵਹੀਕਲਸ ਵਾਲਾ ਏਰੀਆ ਉਹਦੇ ਵਿੱਚ ਕੋਈ ਵੀ ਇੰਟਰਫੇਰੈਂਸ ਨਹੀਂ ਹੋਊਗੀ ਕਿਸੇ ਕਿਸਮ ਦੀ, ਜਿੱਥੋਂ ਵਹੀਕਲ ਚੱਲਣੇ ਆ। ਜਿੰਨਾ ਸਾਡਾ ਲੁੱਕ ਵਾਲਾ ਰੋਡ ਆ ਉਹਨੂੰ ਗ੍ਰਿਲਿੰਗ ਕੀਤੀ ਜਾਊਗੀ ਦੋਨਾਂ ਪਾਸਿਓਂ। ਜਲਦੀ ਸਟਾਰਟ ਕਰ ਰਹੇ ਆ, ਹੋ ਹੀ ਰਿਹਾ, ਮਤਲਬ ਹੋ ਗਿਆ ਸਾਡਾ, ਬਣਨੀਆਂ ਦਿੱਤੀਆਂ ਹੋਈਆਂ ਨੇ ਗ੍ਰਿਲਾਂ, ਜਲਦੀ ਲਗਾਉਣੀਆਂ ਸ਼ੁਰੂ ਕਰ ਦਿਆਂਗੇ। ਔਰ ਜਿਹੜਾ ਉੱਥੇ ਆਸੇ-ਪਾਸੇ ਜਗ੍ਹਾ ਬਚਦੀ ਆ ਉਹਨੂੰ ਵੀ ਜੇ ਇੰਟਰਲੋਕ ਸਾਡੀਆਂ ਜੇ ਨੀਵੀਆਂ ਹੋ ਗਈਆਂ ਤਾਂ ਉਹਨੂੰ ਚੱਕ ਕੇ ਉੱਚੀਆਂ ਕਰਕੇ ਉਹ ਦੁਕਾਨਾਂ ਵਾਸਤੇ, ਫੁੱਟਪਾਥ ਵਾਸਤੇ ਔਰ ਵਹੀਕਲਸ ਜਿਹੜੇ ਖੜੇ ਹੋਣੇ ਹੁੰਦੇ ਆ, ਲੋਕ ਸ਼ਹਿਰ 'ਚ ਜਾਂਦੇ ਉਹਨਾਂ ਦੇ ਵਾਸਤੇ, ਜਾਂ ਦੁਕਾਨਾਂ ਨੇ ਜੇ ਆਪਣੇ ਵਹੀਕਲ ਖੜੇ ਹੋਣੇ ਹੁੰਦੇ ਆ ਉਹਨਾਂ ਵਾਸਤੇ, ਔਰ ਡਿਵਾਈਡਰ ਜਿਹੜੇ ਉਹ ਸ਼ਹਿਰ ਦੇ ਵਿੱਚ ਲਾ ਰਹੇ ਤਾਂ ਕਿ ਲਾਏ ਜਾ ਰਹੇ ਤਾਂ ਕਿ ਟ੍ਰੈਫਿਕ ਜਿਹੜੀ ਆ ਉਹਨੂੰ ਕੰਟਰੋਲ ਕੀਤਾ ਜਾ ਸਕੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਬਈ ਸ਼ਹਿਰ ਵਾਸੀਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਿਆ ਜਾ ਸਕੇ। ਉਹਨਾਂ ਦੇ ਮਿੱਥੇ ਹੋਏ ਟੀਚੇ ਜਾਂ ਸਾਡੇ ਮਿੱਥੇ ਹੋਏ ਟੀਚੇ ਜਿਹੜੇ ਆ, ਮੈਨੂੰ ਪੂਰਨ ਆਸ ਆ ਕਿ ਅਸੀਂ ਹੌਲੀ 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 ਕਰਕੇ ਸਾਰੇ ਪੂਰੇ ਕਰ ਲਾਂਗੇ।
ਮੈਡਮ, ਜਿਹੜਾ ਬਾਈ ਕਰੋੜ ਰੁਪਇਆ ਤੁਸੀਂ ਲੈ ਕੇ ਆਏ ਆ, ਇਹ ਵਾਟਰ ਸਪਲਾਈ ਤੇ ਸੀਵਰੇਜ ਦੇ ਲਈ ਆ?
ਨਹੀਂ, ਇਹ ਸਿਰਫ ਸਾਫ਼ ਪੀਣ ਵਾਲੇ ਪਾਣੀ ਵਾਸਤੇ ਹੈ।
ਸਾਫ਼ ਪੀਣ ਵਾਲੇ ਪਾਣੀ।
ਮਤਲਬ ਸਾਡੇ ਤੁਸੀਂ ਹੁਣ ਸੋਚੋ ਕਿ ਵੀ ਕਿੰਨਾ ਕੰਮ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਹੋਣ ਵਾਲਾ ਹੋਊਗਾ, ਜਿਹਦੇ ਵਾਸਤੇ ਸਾਨੂੰ ਬਾਈ ਕਰੋੜ ਰੁਪਈਆ ਸੈਂਕਸ਼ਨ ਹੋਇਆ। ਬਕਾਇਦਾ ਐਸਟੀਮੇਟਾਂ ਦੇ ਉੱਤੇ ਪੈਸੇ ਸੈਂਕਸ਼ਨ ਹੋਏ ਆ, ਇਹ ਨਹੀਂ ਕਿ ਵੀ ਹਵਾ ਦੇ ਵਿੱਚ ਪੈਸੇ, ਐਸਟੀਮੇਟ ਬਣ ਕੇ ਗਏ ਵਾਟਰ ਸੈਨੀਟੇਸ਼ਨ ਵੱਲੋਂ, ਤਾਂ ਹੀ ਸਾਨੂੰ ਬਾਈ ਕਰੋੜ ਰੁਪਈਆ ਜਿਹੜਾ ਉਹ ਇਸ਼ੂ ਹੋਇਆ।
ਇਹ ਕੰਮ ਕਦੋਂ ਤੋਂ ਸ਼ੁਰੂ ਹੋ ਜਾਊਗਾ ਜੀ?
ਬਹੁਤ ਜਲਦ, ਕਿਉਂਕਿ ਹੁਣ ਇਹਦੇ ਪੈਸੇ ਆ ਗਏ ਆ, ਪੈਸੇ ਆ ਗਏ, ਸੈਂਕਸ਼ਨ ਹੋ ਗਏ, ਆ ਗਏ, ਇਹਦੀ ਟੈਂਡਰਿੰਗ ਹੋਏਗੀ, ਟੈਂਡਰਿੰਗ ਤੋਂ ਬਾਅਦ ਡੇਢ ਦੋ ਮਹੀਨੇ ਦੇ ਵਿੱਚ ਅਸੀਂ ਇਹਨੂੰ ਕੰਮ ਨੂੰ ਸਟਾਰਟ ਕਰਾਂਗੇ।
ਕਈ ਇਦਾਂ ਦੇ ਮੁਹੱਲੇ ਵੀ ਆ ਜਿੱਥੇ ਮਿਕਸ ਹੋ ਕੇ ਪਾਣੀ ਵੀ ਆ ਰਿਹਾ ਜਾਂ ਗੰਦਾ ਆ ਰਿਹਾ, ਜਿੱਥੇ ਚਾਲੀ ਚਾਲੀ ਸਾਲ ਪੁਰਾਣੇ ਸੀਵਰੇਜ ਦੇ ਪਾਈਪ ਵਗੈਰਾ ਚੇਂਜ ਕੀਤੇ ਨੇ
ਉਹ ਪਾਈਪਲਾਈਨਾਂ ਚੇਂਜ ਕੀਤੀਆਂ ਜਾਣਗੀਆਂ। ਹਾਂਜੀ, ਨਵੀਆਂ ਪਾਈਪਲਾਈਨਾਂ ਉਹਨਾਂ ਦੀ ਥਾਂ ਤੇ ਪਾਈ ਜਾਣਗੀਆਂ। ਉਹ ਚਾਰ ਕਿਲੋਮੀਟਰ ਦਾ ਉਹੀ ਲਿਆ ਹੋਇਆ ਕਿ ਜਿੱਥੇ ਸਾਡੀਆਂ ਪਾਈਪਲਾਈਨਾਂ ਚੇਂਜ ਹੋਣਗੀਆਂ ਸਾਰੀਆਂ।
ਜੀ। ਜੀ, ਇੱਕ ਸਬਜ਼ੀ ਮੰਡੀ ਦੇ ਕੋਲ ਨਾਲਾ ਜੀ ਬੜਾ, ਉੱਥੇ ਵੀ ਤਕਰੀਬਨ ਭਰਿਆ ਰਹਿੰਦਾ, ਉਹਦੇ ਕਰਕੇ ਵੀ ਬਹੁਤ ਗੰਦਗੀ ਰਹਿੰਦੀ ਹੈ ਜੀ।
ਬਿਲਕੁਲ, ਮੈਂ ਉਹਦਾ ਆਲਟਰਨੇਟ ਦੇਖਦੇ ਹਾਂ ਕਿ ਕੀ ਕੀਤਾ ਜਾਵੇ, ਉਹਨੂੰ ਬੰਦ ਕੀਤਿਆਂ ਸਰਦਾ ਹੈ ਜਾਂ, ਕਿਉਂਕਿ ਸੀਵਰ ਤਾਂ ਅਸੀਂ ਅੰਦਰ ਸਰਾਫਾ ਬਾਜ਼ਾਰ, ਉਹਨੂੰ ਕਿਹੜਾ ਬਾਜ਼ਾਰ, ਚਰਸੀ ਬਾਜ਼ਾਰ ਤੱਕ ਅਸੀਂ ਸੀਵਰ ਲੈ ਗਏ ਸੀ, ਉਹ ਸੀਵਰ ਸਾਰਾ ਪੈ ਗਿਆ ਹੋਇਆ। ਉਹ ਨਾਲਾ ਹਜੇ ਵੀ ਕਿਉਂ ਰਨਿੰਗ ਦੇ ਵਿੱਚ ਹੈ, ਉਹਨੂੰ ਦੇਖਿਆ ਜਾਊਗਾ ਕਿ ਉਹ ਨਾਲਾ ਸਿੱਧਾ ਸੀਵਰ ਦੇ ਵਿੱਚ ਕਿਉਂ ਨਹੀਂ ਪਾਇਆ ਗਿਆ। ਮੈਂ ਉਹਦੇ ਤੇ ਜ਼ਰੂਰ ਗੱਲ ਕਰੂੰਗੀ।
ਮੈਡਮ, ਰੇਹੜੀ ਮਾਰਕੀਟ ਦੇ ਆਪਾਂ ਇੰਨੇ ਪੈਸੇ ਲਾਏ ਆ, ਪਰ ਰੇਹੜੀਆਂ ਹੱਲੇ ਵੀ ਮਾਰਕੀਟ 'ਚ ਲੱਗ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੇਰੀ ਰੇਹੜੀ ਮਾਰਕੀਟ ਬਣ ਕੇ ਤਿਆਰ ਹੋਈ ਪਈ ਆ ਔਰ ਇੱਕ ਮੀਟਿੰਗ ਦੀ ਉਮੀਦ ਆ, ਕਿਉਂਕਿ ਮੀਟਿੰਗਸ ਦੇ ਪਤਾ ਨਹੀਂ ਕਿਉਂ ਲੇਟ ਹੋ ਜਾਂਦਾ ਜਾਂ ਕੋਈ ਇੱਛਾ ਸ਼ਕਤੀ ਕੰਮ ਦੀ ਨਹੀਂ ਹੈਗੀ। ਮੀਟਿੰਗ ਦੇ ਵਿੱਚ ਅਸੀਂ ਉਹ ਏਜੰਡਾ ਰੱਖਣਾ ਹੁੰਦਾ ਕਿ ਰੇਹੜੀਆਂ ਨੂੰ ਅਲਾਟ ਕਰਨ ਵਾਸਤੇ।
ਜੀ।
ਇਹ ਮੀਟਿੰਗ ਜਲਦੀ ਅਗਲੇ ਹਫਤੇ ਦੇ ਵਿੱਚ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਕੌਂਸਲ ਦੀ, ਉਹਦੇ ਵਿੱਚ ਏਜੰਡਾ ਰੱਖ ਕੇ ਨਾਲ ਦੀ ਨਾਲ ਜਿਹੜੀਆਂ ਰੇਹੜੀ ਮਾਰਕੀਟ ਦੇ ਵਿੱਚ ਰੇਹੜੀਆਂ ਨੂੰ ਅਲਾਟਮੈਂਟ ਹੋਏਗੀ, ਬਕਾਇਦਾ ਨੰਬਰਿੰਗ ਲੱਗੇਗੀ, ਅਲਾਟਮੈਂਟ ਹੋਏਗੀ ਔਰ ਸੀਵਰ ਦਾ ਤੇ ਸਾਫ਼ ਪਾਣੀ ਦਾ ਉੱਥੇ ਪ੍ਰਬੰਧ ਕੀਤਾ ਗਿਆ ਆ। ਜਦੋਂ ਹੀ ਮਤਲਬ ਅਲਾਟਮੈਂਟ ਹੋ ਜੂਗੀ, ਨਾਲ ਦੀ ਨਾਲ ਅਸੀਂ ਉਹਨਾਂ ਨੂੰ ਸੀਵਰ ਸੀਵਰ ਦੇ ਵਿੱਚ ਉਹਨਾਂ ਨੂੰ ਕਨੈਕਸ਼ਨ ਵੀ ਦਿੱਤਾ ਜਾਏਗਾ, ਉਹਨਾਂ ਨੂੰ ਸਾਫ਼ ਪਾਣੀ ਦੀ ਟੈਪ ਵੀ ਉੱਥੇ ਤੱਕ ਪਹੁੰਚੀ ਹੋਈ ਉਹ ਵੀ ਦਿੱਤੀ ਜਾਏਗੀ ਔਰ ਨਾਲ ਬਕਾਇਦਾ ਲਾਈਟ ਵੀ ਦਿੱਤੀ ਜਾਊਗੀ।
ਇੱਕ ਮੈਡਮ, ਡੰਪ ਆ ਉੱਥੇ ਨਜ਼ਦੀਕ ਜਿਹੜਾ, ਡੰਪ ਦੇ ਬਾਰੇ?
ਮੈਡਮ
ਉਹਦਾ ਪ੍ਰਬੰਧ ਕਰ ਰਹੇ ਹਾਂ ਜੀ। ਡੰਪ ਨੂੰ ਬਿਲਕੁਲ ਰੇਹੜੀ ਮਾਰਕੀਟ ਦੇ ਉੱਤੇ ਉਸ ਡੰਪ ਦਾ ਕੋਈ ਅਸਰ ਨਹੀਂ ਹੋਊਗਾ। ਪਹਿਲੀ ਗੱਲ ਤਾਂ ਅਸੀਂ ਬਹੁਤਾ ਉੱਥੋਂ ਚੁੱਕ ਦਿੱਤਾ ਹੋਇਆ, ਥੋੜਾ ਜਾਂਦਾ ਔਰ ਜਿੰਨਾ ਹੈ ਵੀ ਉਹਨੂੰ ਚਾਰ ਦੀਵਾਰੀ ਕਰਕੇ ਉਹਨੂੰ ਬਿਲਕੁਲ ਬੰਦ ਕੀਤਾ ਜਾਏਗਾ ਤਾਂ ਕਿ ਰੇਹੜੀ ਮਾਰਕੀਟ ਤੇ ਉਹਦਾ ਅਸਰ ਨਾ ਪਏ।
ਮੈਡਮ, ਸ਼ਹਿਰ ਵਾਸੀ ਤਕਰੀਬਨ ਰੇਹੜੀ ਮਾਰਕੀਟ 'ਚ ਅਕਸਰ ਹੀ ਦੇਖਦੇ ਨਹੀਂ ਜਾਂਦੇ, ਕਿਉਂਕਿ ਉੱਥੇ ਇੱਕ ਸ਼ਰਾਬੀਆਂ ਦਾ ਅੱਡਾ ਵੀ ਬਣਿਆ ਹੋਇਆ ਵਾ।
ਜਦੋਂ ਬੇਆਬਾਦ ਚੀਜ਼ਾਂ ਪਈਆਂ ਹੁੰਦੀਆਂ, ਉੱਥੇ ਬੜੇ ਕੋਸੇ ਦੇ ਅੱਡੇ ਬਣ ਜਾਂਦੇ ਆ। ਜਦੋਂ ਰੇਹੜੀ ਮਾਰਕੀਟ ਆਬਾਦ ਹੋ ਜੂਗੀ, ਰੇਹੜੀਆਂ ਉੱਥੇ ਲੱਗਣਗੀਆਂ ਸਾਰੀਆਂ ਔਰ ਸਾਰੀ ਦੁਨੀਆ ਉੱਥੇ ਸ਼ਾਪਿੰਗ ਕਰਨ ਜਾਊਗੀ, ਅੱਡੇ ਉੱਡੇ ਸਭ ਖਤਮ ਹੋ ਜਾਣਗੇ। ਵੈਸੇ ਵੀ ਉੱਥੇ ਅਸੀਂ ਰੇਹੜੀ ਮਾਰਕੀਟ ਦੇ ਵਿੱਚ ਚੌਵੀ ਸੱਤ ਇੱਕ ਪੁਲਿਸਮੈਨ ਦੀ ਡਿਊਟੀ ਜਿਹੜੀ ਉਹ ਜ਼ਰੂਰ ਰੱਖਾਂਗੇ।
ਜ਼ਰੂਰੀ ਹੈ ਮੈਡਮ ਉਹ।
ਇੱਕ ਮੈਡਮ ਹੋਰ ਗੱਲਬਾਤ ਆ ਜੀ, ਸਿਵਲ ਹਸਪਤਾਲ ਦੇ ਬਾਹਰ ਜਿਹੜੇ ਦਵਾਈ ਖਾਣ ਜਾਂਦੇ ਆ, ਨਸ਼ਾ ਛਡਾਊ ਦਵਾਈ, ਉਹ ਸਾਰਾ ਸਾਰਾ ਦਿਨ ਉੱਥੇ ਹੀ ਰਹਿ- ਰਹਿੰਦੇ ਆ ਜੀ ਤਕਰੀਬਨ।
ਉਹਦੇ ਵਾਸਤੇ ਵੀ ਕੋਈ ਬਣਾਉਂਦੇ ਆ, ਕੋਈ ਪਲਾਨ ਕਰਦੇ ਆ।
ਜੀ ਮੈਡਮ, thank you.
ਹਾਂਜੀ, Thank you ਜੀ।
ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.